ਇੱਥੇ ਕੋਈ ਮੀਟਰ ਨਹੀਂ ਲੱਗਾ, ਕੋਈ ਤਾਰ ਨਹੀਂ ਲੱਗੀ, ਬਿਨਾਂ ਬੱਤੀ ਦੇ ਇਹ ਘਰਾਟ ਚੱਲਦੇ ਪਏ ਆ, ਇਹ ਚੱਕੀ ਚੱਲਦੇ ਪਏ ਆ, ਚੱਲਦੀ ਹੈ ਪਾਣੀ ਦੀ ਸਪੀਡ ਨਾਲ। ਇਹ ਜੋ ਘਰਾਟ ਚਲਾਉਂਦੇ ਨੇ, ਆਖਦੇ ਨੇ ਕਿ ਅੰਗਰੇਜ਼ਾਂ ਦੇ ਸਮੇਂ ਦੀ ਇਹ ਚੱਕੀ ਹੈ। ਇਹ ਜੋ ਪੁੜੇ ਨੇ, ਇਹ ਵੀ ਅੰਗਰੇਜ਼ਾਂ ਦੇ ਸਮੇਂ ਦੇ ਨੇ।
ਬਿਲਕੁਲ ਜੀ, ਇੱਥੇ ਕੋਈ ਮੀਟਰ ਨਹੀਂ, ਇੱਥੇ ਲਾਗੇ ਲਾਗੇ 10-12 ਕਿੱਲੇ ਉੱਦਾਂ ਵੀ ਬੱਤੀ ਦੀ ਜਿਹੜਾ ਕੋਈ ਪ੍ਰੋਗਰਾਮ ਨਹੀਂ ਹੈਗਾ, ਜੰਗਲ ਦੇ ਵਿੱਚ ਆ ਜੀ। ਇੱਥੇ ਸਿਰਫ ਪਾਣੀ ਦੇ ਪ੍ਰੋਗਰਾਮ ਨਾਲ ਹੀ ਇਹ ਚੱਕੀ ਚੱਲ ਰਹੀ ਆ। ਜਦੋਂ ਮਾੜਾ ਮੋਟਾ ਇਹ ਗਰਮ ਹੋਣ ਲੱਗਦਾ ਹੈ, ਬਿਲਕੁਲ ਜਿਹੜਾ ਥੱਲੜਾ ਪੱਥਰ ਇਹਨੂੰ ਗਰਮ ਨਹੀਂ ਹੋਣ ਦਿੰਦਾ, ਬਿਲਕੁਲ ਪਾਣੀ ਦੇ ਵਿੱਚ ਰਹਿੰਦਾ, ਜਿਹੜਾ ਕਾਰਨ ਜਿਹੜੀ ਆ ਵੀ ਇਹ ਗਰਮ ਨਹੀਂ ਕਰਦੀ, ਕਣਕ ਦਾ ਜਿਹੜਾ ਤੱਤ ਸਾੜਦੀ ਨਹੀਂ ਆ ਤੇ ਜਿਹੜਾ ਠੰਡਾ ਰਹਿੰਦਾ 24 ਘੰਟੇ ਆਟਾ ਪਾਣੀ ਦੇ ਕਾਰਨ, ਜਿਹੜਾ ਵੀ 24 ਘੰਟੇ ਪਾਣੀ 'ਚ ਲੱਗਾ ਰਹਿੰਦਾ। ਸਾਰਾ ਦੇਸੀ ਤਿਆਰ ਕੀਤਾ ਵਾ। ਜਿਹੜੇ ਪੱਥਰ ਆ, ਇਹ ਅੰਗਰੇਜ਼ਾਂ ਦੇ ਟਾਈਮ ਤੇ ਜੀ, ਇਹ ਸਾਰੀ ਉਮਰ ਭਾਵੇਂ ਚੱਲਦੇ ਰਹਿਣ, ਇਹਨਾਂ ਕੁਝ ਨਹੀਂ ਹੁੰਦਾ।
ਇਹ ਕਿੰਨੇ ਕੁ ਪੁਰਾਣੇ ਪੱਥਰ ਹੋਣ?
ਇਹ ਜੀ ਜਦੋਂ ਦੇ ਅੰਗਰੇਜ਼ ਛੱਡ ਗਏ ਚੱਕੀਆਂ, ਜਦੋਂ ਦੇ ਭੱਜ ਭੁੱਜ ਗਏ ਆ, ਉਦੋਂ ਦੇ ਹੀ ਇਹ ਪੱਥਰ ਚੱਲਣ ਡੇ, ਘਸਦੇ ਨਹੀਂ ਬਿਲਕੁਲ, ਨਵੇਂ ਲਿਆਉਣ ਦੀ ਲੋੜ ਨਹੀਂ ਪੈਂਦੀ ਇਹਨਾਂ ਨੂੰ। ਇਹ ਜੀ ਸਾਡੇ ਕੋਲ ਤੇ ਬਹੁਤੇ ਜਿਹੜੇ ਜ਼ਿਆਦਾ ਨੌਲੇਜ ਵਾਲੇ ਬੰਦੇ ਅੰਮ੍ਰਿਤਸਰ ਤੱਕ, ਤਰਨਤਾਰਨ ਤੱਕ ਵੀ ਕਈ ਆਉਂਦੇ ਆ, ਤੇ ਜਿਨ੍ਹਾਂ ਨੂੰ ਨਹੀਂ ਨੌਲੇਜ, ਕਈ ਲਾਗੇ ਲਾਗੇ ਪਿੰਡਾਂ ਤੋਂ ਵੀ ਜਿਹੜੀ ਅਣਗਹਿਲੀ ਕਾਰਨ ਨਹੀਂ ਆ ਸਕਦੇ।
ਅਕਸਰ ਅਸੀਂ ਦੇਖਦੇ ਤੇ ਸੁਣਦੇ ਹਾਂ ਕਿ ਕੋਈ ਵੀ ਫੈਕਟਰੀ ਲੱਗਦੀ ਹੈ, ਮਸ਼ੀਨਰੀ ਲੱਗਦੀ ਹੈ, ਤਾਂ ਉਹ ਬੱਤੀ ਤੋਂ ਬਿਨਾਂ ਚੱਲਦੀ ਨਹੀਂ। ਜਿਹੜੀ ਰੋਟੀ ਅਸੀਂ ਖਾਂਦੇ ਹਾਂ, ਜਦੋਂ ਆਟਾ ਬਣਾਇਆ ਜਾਂਦਾ ਹੈ ਤਾਂ ਉਹ ਚੱਕੀ ਤੇ ਭੇਜਿਆ ਜਾਂਦਾ ਹੈ, ਤੇ ਚੱਕੀ ਵੀ ਜੋ ਹੈ ਉਹ ਬਿਨਾਂ ਬੱਤੀ ਤੋਂ ਨਹੀਂ ਚੱਲਦੀ। ਪਰ ਜਿਹੜੀ ਚੱਕੀ ਤੁਹਾਨੂੰ ਅੱਜ ਦਿਖਾਵਾਂਗੇ, ਜਿੱਥੋਂ ਆਟਾ ਬਣਦਾ ਹੈ, ਇਹ ਬਿਨਾਂ ਕਿਸੇ ਬੱਤੀ ਤੋਂ ਚੱਲਦੀ ਹੈ। ਤੁਸੀਂ ਬਿਲਕੁਲ ਸਹੀ ਸਮਝਿਆ ਕਿ ਚੱਕੀ ਜੋ ਹੈ ਬਿਨਾਂ ਬੱਤੀ ਤੋਂ ਚੱਲਦੀ ਹੈ, ਚੱਲਦੀ ਹੈ ਕੇਵਲ ਪਾਣੀ ਨਾਲ, ਜਿਹਨੂੰ ਘਰਾਟ ਕਿਹਾ ਜਾਂਦਾ ਹੈ। ਤਸਵੀਰ ਦੇਖ ਲਵੋ, ਇੱਥੇ ਕੋਈ ਮੀਟਰ ਨਹੀਂ ਲੱਗਾ, ਕੋਈ ਤਾਰ ਨਹੀਂ ਲੱਗੀ, ਬਿਨਾਂ ਬੱਤੀ ਦੇ ਇਹ ਘਰਾਟ ਚੱਲਦੇ ਪਏ ਆ, ਇਹ ਚੱਕੀ ਚੱਲਦੇ ਪਏ ਆ, ਚੱਲਦੀ ਹੈ ਪਾਣੀ ਦੀ ਸਪੀਡ ਨਾਲ। ਜਿਹੜਾ ਆਟਾ ਤੁਸੀਂ ਖਾਂਦੇ ਹੋ ਉਸ ਵਿੱਚ ਔਰ ਇਸ ਘਰਾਟ ਦੇ ਆਟੇ 'ਚ ਫਰਕ ਕੀ ਆ, ਇਸ ਦੀ ਵੀ ਜਾਣਕਾਰੀ ਲਵਾਂਗੇ। ਜਿਹੜੇ ਇੱਥੇ ਨੌਜਵਾਨ ਇਹ ਘਰਾਟ ਚਲਾਉਂਦੇ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਕੋਲ ਸਾਰੀ ਜਾਣਕਾਰੀ ਲਵਾਂਗੇ ਕਿ ਕਿੱਦਾਂ ਚੱਲਦਾ ਹੈ, ਇਹ ਹੈ ਕੀ। ਕੀ ਨਾਮ ਆ ਬਾਈ?
ਜੀ ਮੇਰਾ ਨਾਮ ਚਮਕੌਰ ਸਿੰਘ ਹੈ ਜੀ, ਪਾਰੋਵਾਲ ਪਿੰਡ।
ਚਮਕੌਰ ਜੀ, ਇਹ ਜਿਹੜੀ ਚੱਕੀ ਚੱਲਦੀ ਵੀ ਕਾਹਦੇ ਨਾਲ ਚੱਲਦੀ ਪਈ ਹੈ?
ਇਹ ਜੀ ਪਿੱਛੋਂ ਪਾਣੀ ਆਉਣ ਡਿਆ ਵਾ ਜੀ, ਲਾਹੌਰ ਬ੍ਰਾਂਚ ਨਹਿਰ ਵੱਡੀ, ਪਾਰੋਵਾਲ ਪਿੰਡ। ਇਹ ਸਿੱਧਾ ਪਾਣੀ ਜਿਹੜਾ ਵਾ ਦੇਸੀ ਜੁਗਾੜ ਥੱਲੇ ਲਾਏ ਆ ਪੱਖੇ, ਉਹਨਾਂ ਉੱਤੇ ਵੱਜਦਾ। ਜਿਹੜੀ ਇਹ ਬਿਲਕੁਲ ਚੱਕੀ ਜਿਹੜੀ ਆ ਪਾਣੀ ਦੇ ਨਾਲ ਘੁੰਮ ਰਹੀ ਆ। ਇਹਦਾ ਜਿਹੜਾ ਆਟਾ ਬਿਲਕੁਲ ਠੰਡਾ ਹੁੰਦਾ ਜੀ, ਬਿਲਕੁਲ ਸਲੋ ਸਪੀਡ ਤੇ ਚੱਲਦੀ ਆ ਜੀ। ਇਹ ਬਿਲਕੁਲ ਸੰਪੂਰਨ ਆਟਾ ਹੁੰਦਾ ਵਾ ਜੀ।
ਜੇ ਦੇਖਿਆ ਜਾਵੇ ਤਾਂ ਆਮ ਚੱਕੀਆਂ ਜਿਹੜੀਆਂ ਬੱਤੀ ਨਾਲ ਚੱਲਦੀਆਂ ਵਾ, ਇਹਦੇ ਲਈ ਫਿਰ ਕੋਈ ਬੱਤੀ ਦਾ ਮੀਟਰ ਜਾਂ ਕੋਈ ਲਾਇਆ ਤਾਂ ਕੋਈ ਇਹੋ ਜਿਹਾ?
ਬਿਲਕੁਲ ਜੀ, ਇੱਥੇ ਕੋਈ ਮੀਟਰ ਨਹੀਂ। ਇੱਥੇ ਲਾਗੇ ਲਾਗੇ 10-12 ਕਿੱਲੇ ਉੱਦਾਂ ਵੀ ਬੱਤੀ ਦੀ ਜਿਹੜਾ ਕੋਈ ਪ੍ਰੋਗਰਾਮ ਨਹੀਂ ਹੈਗਾ, ਜੰਗਲ ਦੇ ਵਿੱਚ ਆ ਜੀ। ਇੱਥੇ ਸਿਰਫ ਪਾਣੀ ਦੇ ਪ੍ਰੋਗਰਾਮ ਨਾਲ ਹੀ ਇਹ ਚੱਕੀ ਚੱਲ ਰਹੀ ਆ। ਜਿਹੜਾ ਵਾ ਇਹ ਪੱਖੇ ਦੇ ਉੱਤੇ ਪਾਣੀ ਪੈਂਦਾ ਵਾ, ਦੇਸੀ ਜੁਗਾੜ ਥੱਲੇ ਅੰਗਰੇਜ਼ਾਂ ਤੋਂ ਬਾਅਦ ਜਿਹੜਾ ਅੰਗਰੇਜ਼ਾਂ ਦੀ ਤਕਨੀਕ ਦੇ ਨਾਲ ਹੀ ਤਿਆਰ ਕੀਤਾ ਵਾ, ਤੇ ਥੱਲੇ ਬਿਲਕੁਲ ਉਸੇ ਤਰੀਕੇ ਨਾਲ ਚੱਲਦੀ ਆ, ਪਾਣੀ ਵੱਜਦਾ ਤੇ ਬਿਲਕੁਲ ਚੱਕੀ ਘੁੰਮੀ ਜਾਂਦੀ ਆ ਜੀ।
ਜਦੋਂ ਇਹ ਚੱਕੀ ਚੱਲਦੀ ਆ, ਘੁੰਮਦੀ ਆ, ਵੈਸੇ ਆਪਾਂ ਚੱਕੀ ਤੋਂ ਆਟਾ ਲਈਏ ਤੇ ਜਦੋਂ ਪੀਸਿਆ ਜਾਂਦਾ ਤੇ ਗਰਮ ਹੁੰਦਾ, ਇਹ ਠੰਡਾ ਕਿਉਂ ਆ?
ਇਹ ਬਿਲਕੁਲ ਆ ਵੇਖੋ ਜੀ, ਆਟਾ ਜਿਹੜਾ ਵਾ ਹੱਥ ਜਿਹੜਾ ਵਾ ਹੱਥ ਰੱਖ ਕੇ ਵੇਖੋ, ਚੱਲ ਰਿਹਾ ਆਟਾ ਤੇ ਬਿਲਕੁਲ ਠੰਡਾ। ਇਹਦਾ ਜਿਹੜਾ ਥੱਲੜਾ ਪੱਥਰ ਆ, ਤੁਹਾਨੂੰ ਵਿਖਾਲਦੇ ਆ, ਜਿਹੜਾ ਪੱਥਰ ਆ, ਆ ਬਿਲਕੁਲ ਪਾਣੀ ਦੇ ਵਿੱਚ ਫਿੱਟ ਆ ਜੀ। ਥੱਲੜਾ ਜਿਹੜਾ ਪਾਣੀ ਦੇ ਵਿੱਚ ਆ ਫਿੱਟ, 24 ਘੰਟੇ ਪਾਣੀ ਦੇ ਵਿੱਚ ਰਹਿੰਦਾ ਵਾ। ਜਦੋਂ ਮਾੜਾ ਮੋਟਾ ਇਹ ਗਰਮ ਹੋਣ ਲੱਗਦਾ ਹੈ, ਬਿਲਕੁਲ ਜਿਹੜਾ ਥੱਲੜਾ ਪੱਥਰ ਇਹਨੂੰ ਗਰਮ ਨਹੀਂ ਹੋਣ ਦਿੰਦਾ, ਬਿਲਕੁਲ ਪਾਣੀ ਦੇ ਵਿੱਚ ਰਹਿੰਦਾ। ਜਿਹੜਾ ਕਾਰਨ ਜਿਹੜੀ ਆ ਵੀ ਇਹ ਗਰਮ ਨਹੀਂ ਕਰਦੀ, ਕਣਕ ਦਾ ਜਿਹੜਾ ਤੱਤ ਸਾੜਦੀ ਨਹੀਂ ਆ, ਤੇ ਜਿਹੜਾ ਠੰਡਾ ਰਹਿੰਦਾ 24 ਘੰਟੇ ਆਟਾ ਪਾਣੀ ਦੇ ਕਾਰਨ, ਜਿਹੜਾ ਵੀ 24 ਘੰਟੇ ਪਾਣੀ 'ਚ ਲੱਗਾ ਰਹਿੰਦਾ ਆ।
ਜਿਹੜਾ ਬੱਤੀ ਨਾਲ ਆਟਾ ਪੀਹਾ ਜਾਂਦਾ ਤੇ ਇਹ ਪੀਹਾ ਜਾਂਦਾ, ਇਹਦੇ ਤੱਥਾਂ 'ਚ ਕਿੰਨਾ ਕੁ ਫਰਕ ਵਾ?
ਇਹ ਭਾਜੀ ਜਦੋਂ ਦੇ ਅੰਗਰੇਜ਼ ਜਿਹੜੇ ਆ ਚੱਕੀਆਂ ਛੱਡ ਗਏ ਆ, ਟੁੱਟ ਗਏ, ਸਿਰਫ ਪੱਥਰ ਜਿਹੜੇ ਉਹਨਾਂ ਦੇ ਬਚੇ, ਬਾਕੀ ਸਮਾਨ ਗਲ ਗੁਲ ਜਾਂਦਾ, ਲੱਕੜ ਦਾ ਵਗੈਰਾ। ਉਹ ਆਪਾਂ ਆ ਵੇਖ ਸਕਦੇ, ਸਾਰਾ ਦੇਸੀ ਤਿਆਰ ਕੀਤਾ ਵਾ। ਜਿਹੜੇ ਪੱਥਰ ਆ ਇਹ ਅੰਗਰੇਜ਼ਾਂ ਦੇ ਟਾਈਮ ਤੇ ਜੀ, ਇਹ ਸਾਰੀ ਉਮਰ ਭਾਵੇਂ ਚੱਲਦੇ ਰਹਿਣ, ਇਹਨਾਂ ਕੁਝ ਨਹੀਂ ਹੁੰਦਾ।
ਇਹ ਕਿੰਨੇ ਕੁ ਪੁਰਾਣੇ ਪੱਥਰ ਹੋਣਗੇ?
ਇਹ ਜੀ ਜਦੋਂ ਦੇ ਅੰਗਰੇਜ਼ ਛੱਡ ਗਏ ਚੱਕੀਆਂ, ਜਦੋਂ ਦੇ ਭੱਜ ਭੁੱਜ ਗਏ ਆ, ਉਦੋਂ ਦੇ ਹੀ ਇਹ ਪੱਥਰ ਚੱਲਣ ਡੇ, ਘਸਦੇ ਨਹੀਂ ਬਿਲਕੁਲ, ਨਵੇਂ ਲਿਆਉਣ ਦੀ ਲੋੜ ਨਹੀਂ ਪੈਂਦੀ ਇਹਨਾਂ ਨੂੰ।
ਕਈ ਵਾਰੀ ਜਿਹੜੇ ਪੱਥਰ ਜਦੋਂ ਆਪਸ 'ਚ ਰਗੜ ਖਾ ਜਾਂਦੇ ਆ,
ਉਹ ਜੀ ਕਿਤੇ ਐਵੇਂ ਸ਼ਦਾਈਆਂ ਵਾਂਗੂ ਜ਼ਿਆਦਾ ਚੱਲਦੀ ਰਵੇ ਚੱਕੀ ਤਾਂ ਉਦੋਂ ਕੰਮ ਖਰਾਬ ਹੁੰਦਾ, ਵੈਸੇ ਸਾਡੇ ਕੋਲ ਇਹ ਫਿਲਹਾਲ ਹੁੰਦਾ ਨਹੀਂ ਆ।
ਇਹਨੂੰ ਫਿਰ ਬੰਦ ਕਿੱਦਾਂ ਕਰਦੇ ਰਾਤ ਨੂੰ?
ਇਹ ਜੀ ਬੰਦ ਕਰਨ ਨੂੰ ਵੀ ਤੁਹਾਨੂੰ ਦੱਸਾਂਗੇ, ਪਿੱਛੇ ਦੇਸੀ ਜੁਗਾੜ ਲਾਇਆ ਵਾ ਫੱਟੇ 'ਚ ਸੁੱਟ ਕੇ, ਤੇ ਬਿਲਕੁਲ ਵਧੀਆ ਤਰੀਕੇ ਨਾਲ ਜਿਹੜਾ ਦੇਸੀ ਤਰੀਕੇ ਨਾਲ ਹੀ ਇਹਨੂੰ ਬੰਦ ਕੀਤਾ ਜਾਂਦਾ।
ਕਿੱਡੀ ਕਿੱਡੀ ਦੂਰੋਂ ਲੋਕ ਤੁਹਾਡੇ ਕੋਲ ਇੱਥੇ ਆਟਾ ਪਿਹਾਉਣ ਆਉਂਦੇ ਆ?
ਇਹ ਜੀ ਸਾਡੇ ਕੋਲ ਤੇ ਬਹੁਤੇ ਜਿਹੜੇ ਜ਼ਿਆਦਾ ਨੌਲੇਜ ਵਾਲੇ ਬੰਦੇ ਅੰਮ੍ਰਿਤਸਰ ਤੱਕ, ਤਰਨਤਾਰਨ ਤੱਕ ਵੀ ਕਈ ਆਉਂਦੇ ਆ, ਤੇ ਜਿਨ੍ਹਾਂ ਨੂੰ ਨਹੀਂ ਨੌਲੇਜ, ਕਈ ਲਾਗੇ ਲਾਗੇ ਪਿੰਡਾਂ ਤੋਂ ਵੀ ਜਿਹੜੀ ਅਣਗਹਿਲੀ ਕਾਰਨ ਨਹੀਂ ਆ ਸਕਦੇ, ਜਿਨ੍ਹਾਂ ਨੂੰ ਇੱਕ ਚੀਜ਼ ਦੀ ਨੌਲੇਜ।
ਕਿੰਨਾ ਇਹਦਾ ਇਹ ਆਟਾ 'ਚ ਰੋਟੀ ਖਾਣ 'ਚ ਕਿਸ ਤਰ੍ਹਾਂ ਦਾ ਸਵਾਦ ਆਉਂਦਾ?
ਇਹ ਜੀ ਜਿਹੜਾ ਆਟਾ ਵਾ, ਇਹ ਜਿਹੜੀਆਂ ਆਮ ਚੱਕੀਆਂ ਵਾ ਉਹਨਾਂ 'ਚ ਸੂੜਾ ਜਿਹੜਾ ਵਾ ਕੱਢ ਲਿਆ ਜਾਂਦਾ ਵਾ, ਜਿਹਨੂੰ ਅਸੀਂ ਛਿਲਕਾ ਕਹਿ ਦਿੰਦੇ, ਉਹ 'ਚ ਹੀ ਪਾਵਰ ਹੁੰਦੀ ਆ। ਇਹ ਵੇਖ ਸਕਦੇ ਤੁਸੀਂ, ਬਿਲਕੁਲ ਆਟਾ ਜਿਹੜਾ ਵਾ ਕਣਕ ਸਿੱਧੇ ਤੌਰ ਤੇ ਡਿੱਗ ਰਹੀ ਆ ਤੇ ਸਿੱਧੇ ਤੌਰ ਤੇ ਜਿਹੜੀ ਪੀਸ ਰਹੀ ਆ। ਤੇ ਜਿਹੜੀਆਂ ਦੂਜੀਆਂ ਚੱਕੀਆਂ ਉਹਨਾਂ 'ਚ ਫਿਲਟਰ ਛਾਨਣੀਆਂ ਲੱਗੀਆਂ ਹੁੰਦੀਆਂ, ਉਹ ਸੂੜਾ ਜਿਹੜੀਆਂ ਵਾ ਵੱਖਰਾ ਕਰ ਲੈਂਦੀਆਂ, ਸੂਜੀ ਵੱਖਰੀ ਕਰ ਲੈਂਦੀਆਂ, ਤੁਹਾਨੂੰ ਦਿੰਦੀਆਂ ਰੂਲੇ ਦਾ ਆਟਾ, ਜਿਹੜਾ ਕਿ ਬਿਲਕੁਲ ਬਰੀਕ ਤੇ ਹੁੰਦਾ, ਰੋਟੀ ਚਿੱਟੀ ਹੁੰਦੀ ਆ, ਪਰ ਉਹ 'ਚ ਜਿਹੜਾ ਵਾ ਦੁੱਧ ਸਪਰੇਟੇ ਵਾਲਾ ਹਾਲ ਹੁੰਦਾ, ਕੁਝ ਨਹੀਂ, ਤਾਕਤ ਨਹੀਂ ਹੁੰਦੀ।
ਤਸਵੀਰ ਵੀ ਦਿਖਾਉਂਦੇ ਆ ਤੁਹਾਨੂੰ ਕਿ ਤਸਵੀਰ ਦੇਖੋ, ਪਾਣੀ ਦੀ ਆਵਾਜ਼ ਜ਼ਰੂਰ ਤੁਹਾਨੂੰ ਆਉਂਦੀ ਹੋਏਗੀ, ਪਾਣੀ ਦੀ ਸਪੀਡ ਦੇਖ ਲਵੋ, ਜਿਸ ਤਰੀਕੇ ਨਾਲ ਪਾਣੀ ਦੀ ਸਪੀਡ ਹੈ। ਇਹ ਜੋ ਘਰਾਟ ਚਲਾਉਂਦੇ ਨੇ, ਆਖਦੇ ਨੇ ਕਿ ਅੰਗਰੇਜ਼ਾਂ ਦੇ ਸਮੇਂ ਦੀ ਇਹ ਚੱਕੀ ਹੈ। ਇਹ ਜੋ ਪੁੜੇ ਨੇ ਇਹ ਵੀ ਅੰਗਰੇਜ਼ਾਂ ਦੇ ਸਮੇਂ ਦੇ ਨੇ, ਬਿਨਾਂ ਬੱਤੀ ਤੋਂ ਚੱਲਦੀ ਹੈ। ਔਰ ਇਸ ਆਟਾ ਜਿਹੜਾ ਹੈ ਇਹ ਕਹਿੰਦੇ ਕਿ ਮਿੱਠਾ ਹੁੰਦਾ ਹੈ, ਇਸ 'ਚ ਤੱਤ ਪੂਰੇ ਹੁੰਦੇ ਆ, ਕੋਈ ਵੀ ਇਸ 'ਚ ਮਿਲਾਵਟ ਨਹੀਂ, ਸਗੋਂ ਇਹ ਆਟਾ ਠੰਡਾ ਤੇ ਤਾਕਤਵਰ ਹੁੰਦਾ ਹੈ। ਕੈਮਰਾਮੈਨ ਬੰਟੀ ਦੇ ਨਾਲ ਸਪੋਕਸਮੈਨ ਟੀਵੀ ਲਈ ਨਿਤਿਨ ਲੂਥਰਾ, ਬਟਾਲਾ।